ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇਲ ਦਾ ਇੱਕ ਪੀਪਾ, ਹਾਂਜੀ, ਤੇਲ ਦੇ ਪੀਪੇ ਦੀ ਅੱਜ ਇੱਕ ਐਸੀ ਵਧੀਆ ਰੈਮੇਡੀ, ਇੱਕ ਐਸਾ ਵਧੀਆ ਉਪਾਅ ਲੈ ਕੇ ਆਏ ਹਾਂ ਜਿਸ ਦੇ ਨਾਲ ਤੁਸੀਂ ਹੋ ਜਾਓਗੇ ਮਾਲਾ ਮਾਲ। ਹਾਂਜੀ, ਪੈਸਿਆਂ ਦੇ ਮਾਮਲੇ ਵਿੱਚ ਹੋ ਜਾਓਗੇ ਮਾਲਾ ਮਾਲ, ਕਿਸੇ ਚੀਜ਼ ਦੀ ਤੁਹਾਨੂੰ ਕਮੀ ਨਹੀਂ ਰਹੇਗੀ। ਮੈਂ ਜ਼ਿਆਦਾਤਰ ਨਾ ਪੈਸਿਆਂ ਦੀ ਵੀਡੀਓ ਬਣਾਉਂਦੀ ਹਾਂ, ਕਿਉਂਕਿ ਮੇਰਾ ਮੰਨਣਾ ਹੈ ਕਿ ਜੇਕਰ ਸਾਡੇ ਕੋਲ ਪੈਸਾ ਆ ਜਾਵੇ ਨਾ, ਪੈਸਾ ਆ ਜਾਂਦਾ ਤਾਂ ਪਾਵਰ ਆ ਜਾਂਦੀ ਹੈ ਤੇ ਅੱਧੇ ਤੋਂ ਜ਼ਿਆਦਾ ਪਰੇਸ਼ਾਨੀਆਂ ਜੋ ਸਾਡੇ ਜੀਵਨ ਵਿੱਚ ਚੱਲਦੀਆਂ ਹਨ ਨਾ, ਉਹ ਆਪਣੇ ਆਪ ਖਤਮ ਹੋ ਜਾਂਦੀਆਂ ਹਨ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਪੈਸਾ ਆਂਦਾ ਹੈ ਤਾਂ ਸਾਡੇ ਕੋਲ ਪਾਵਰ ਆਂਦੀ ਹੈ, ਪਾਵਰ ਆਂਦੀ ਤਾਂ ਸਾਡੇ ਅੰਦਰ ਕੌਨਫੀਡੈਂਸ ਆਂਦਾ ਹੈ, ਸਾਡੇ ਫੇਸ ਤੇ ਗਲੋ ਆਂਦਾ ਹੈ। ਸਾਨੂੰ ਜੋ ਲੋਕ ਕੁਝ ਨਹੀਂ ਸਮਝਦੇ ਸੀ ਨਾ, ਉਹ ਸਾਨੂੰ ਇਸ ਤਰ੍ਹਾਂ ਦੇਖਣ ਲੱਗ ਜਾਂਦੇ ਹਨ ਕਿ ਇਹਨਾਂ ਦੇ ਕੋਲ ਪੈਸਾ ਆ ਗਿਆ, ਇਸ ਤਰ੍ਹਾਂ ਉਹ ਸੋਚਣ ਤੇ ਮਜਬੂਰ ਹੋ ਜਾਂਦੇ ਹਨ। ਇਸ ਕਰਕੇ ਜ਼ਿੰਦਗੀ ਵਿੱਚ ਪੈਸਾ ਬਹੁਤ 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 ਜ਼ਿਆਦਾ ਜ਼ਰੂਰੀ ਹੈ। ਇਹ ਕਹਿਣ ਦੀਆਂ ਕਿਤਾਬੀ ਗੱਲਾਂ ਹੁੰਦੀਆਂ ਹਨ ਕਿ ਪੈਸਾ ਨਹੀਂ ਚਾਹੀਦਾ, ਪੈਸਾ ਕੋਈ ਇੰਨਾ ਜ਼ਿੰਦਗੀ ਵਿੱਚ ਜ਼ਰੂਰੀ ਨਹੀਂ ਹੈ, ਪਰ ਪੈਸੇ ਤੋਂ ਬਿਨਾਂ ਦੇਖੋ ਆਪਣੀ ਗਤੀ ਵੀ ਨਹੀਂ ਹੈ। ਠੀਕ ਹੈ, ਕਰਜ਼ਾ ਚੜ੍ਹ ਜਾਂਦਾ ਹੈ ਜੇ ਸਾਡੇ ਕੋਲ ਪੈਸਾ ਨਾ ਹੋਵੇ, ਬੱਚਿਆਂ ਦੀਆਂ ਫੀਸਾਂ ਦੇਣੀਆਂ, ਸਾਰੀਆਂ ਚੀਜ਼ਾਂ। ਅਚਾਨਕ ਕੋਈ ਬਿਮਾਰੀ ਆ ਗਈ ਹੈ, ਹਸਪਤਾਲ ਜਾਣਾ ਪੈ ਗਿਆ ਹੈ, ਜਾਣਾ ਤਾਂ ਪਏਗਾ, ਆਪਣਾ ਫੈਮਿਲੀ ਮੈਂਬਰ ਕੋਈ ਬਿਮਾਰ ਹੋ ਗਿਆ, ਪਰ ਪੈਸਾ ਨਹੀਂ ਹੈ, ਉਹ ਦਿੱਕਤ ਆ ਜਾਂਦੀ ਹੈ। ਇੱਕ ਤਾਂ ਟੈਨਸ਼ਨ ਕਿ ਬੰਦਾ ਬਿਮਾਰ ਹੋ ਗਿਆ ਹੈ, ਹਸਪਤਾਲ ਲੈ ਕੇ ਜਾਣਾ ਹੈ, ਇੱਕ ਟੈਨਸ਼ਨ ਕਿ ਪੈਸਾ ਨਹੀਂ ਹੈ। ਇਸ ਕਰਕੇ ਪੈਸਾ ਆਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅੱਜ ਉਹ ਤੇਲ ਦੇ ਪੀਪੇ ਦੇ ਨਾਲ ਤੁਸੀਂ ਕਿਵੇਂ ਆਪਣੀਆਂ ਪ੍ਰੋਬਲਮ ਦੂਰ ਕਰ ਸਕਦੇ ਹੋ, ਇਹ ਜਾਣਨ ਵਾਸਤੇ ਤੁਸੀਂ ਬਹੁਤ ਜ਼ਿਆਦਾ ਉਤਸੁਕ ਹੋਵੋਗੇ ਤੇ ਉਹ ਮੈਂ ਜ਼ਰੂਰ ਤੁਹਾਨੂੰ ਦੱਸਾਂਗੀ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਹੁਣੇ ਹੀ ਲਾਈਕ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਆ ਕਰੋ ਜੀ, ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦੇ ਕੇ ਜਾਇਆ ਕਰੋ ਜੀ। ਤੇ ਇੱਕ ਤੇਲ ਦਾ ਪੀਪਾ, ਤੇਲ ਤਾਂ ਮੇਰੇ ਖਿਆਲ ਕਿਚਨ ਵਿੱਚ ਸਾਰਿਆਂ ਦੇ ਕੋਲ ਹੀ ਹੁੰਦਾ ਹੈ, ਪਰ ਇੱਥੇ ਥੋੜਾ ਜਿਹਾ ਅੱਜ ਮੈਂ ਤੁਹਾਡਾ ਖਰਚਾ ਕਰਾਉਣ ਵਾਲੀ ਹਾਂ। ਠੀਕ ਹੈ, ਇੱਕ ਸਟਾਰਟਿੰਗ ਵਿੱਚ ਖਰਚਾ ਕਰ ਲੈਣਾ ਉਪਾਅ ਦੇ ਉੱਤੇ, ਪਰ ਬਾਅਦ ਚੋਂ ਤਾਂ ਫਿਰ ਤੁਸੀਂ ਪੈਸਿਆਂ ਵਿੱਚ ਖੇਡਣਾ ਹੈ। ਇਹ ਮੈਂ ਤੁਹਾਨੂੰ ਯਕੀਨ ਮੰਨ ਕੇ ਚੱਲਣਾ ਕਹਿ ਰਹੀ ਹਾਂ ਕਿ ਜੇਕਰ ਵਿਸ਼ਵਾਸ ਨਾਲ ਕਰੋਗੇ ਤਾਂ ਇਸ ਤਰ੍ਹਾਂ ਹੋਣ ਹੀ ਵਾਲਾ ਹੈ। ਖਰਚਾ ਵੀ ਇੰਨਾ ਕੋਈ ਨਹੀਂ, ਦੇਖੋ ਤੇਲ ਤਾਂ ਤੁਸੀਂ ਲਿਆਣਾ ਹੀ ਹੈ। 15 ਲੀਟਰ ਦਾ ਸਾਨੂੰ ਤੇਲ ਦਾ ਪੀਪਾ ਚਾਹੀਦਾ ਹੈ। ਠੀਕ ਹੈ, 15 ਲੀਟਰ ਤੇਲ ਕੋਈ ਵੀ ਹੋਵੇ, ਪਰ ਉਹ ਤੇਲ ਦਾ ਪੀਪਾ ਹੋਣਾ ਚਾਹੀਦਾ ਹੈ। ਉਸ ਨੂੰ ਅਸੀਂ ਰੱਖ ਦੇਣਾ ਹੈ ਆਪਣੇ ਘਰ ਦੀ ਵੈਸਟ ਡਾਇਰੈਕਸ਼ਨ ਦੇ ਵਿੱਚ।
ਵੈਸਟ ਦਾ ਮਤਲਬ ਹੈ ਪੱਛਮ, ਠੀਕ ਹੈ। ਸਾਡੇ ਘਰ ਦਾ ਜਿਹੜਾ ਪੱਛਮ ਕੋਨਾ ਹੁੰਦਾ ਹੈ, ਵੈਸਟ ਸਾਈਡ ਕੋਨਾ ਹੁੰਦਾ ਹੈ, ਉਹ ਸਾਡੀ ਇੱਛਾਵਾਂ ਨੂੰ ਪੂਰਾ ਕਰਨ ਵਾਲਾ ਕੋਨਾ ਹੁੰਦਾ ਹੈ, ਠੀਕ ਹੈ। ਇੱਥੇ ਅੱਛਾ ਦੇਖੋ, ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆਈ ਹੈ, ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ, ਤੁਹਾਡਾ ਫਾਇਦਾ ਹੋਏਗਾ। ਜੇਕਰ ਤੁਸੀਂ ਆਪਣਾ ਘਰ ਬਣਾਉਣਾ ਚਾਹੁੰਦੇ ਹੋ ਨਾ, ਠੀਕ ਹੈ ਜੇ, ਪਰ ਹਾਲੇ ਤੁਹਾਡੇ ਕੋਲ ਪੈਸਾ ਨਹੀਂ ਹੈ, ਤੇ ਤੁਸੀਂ ਕੀ ਕਰੋ, ਜੋ ਤੁਹਾਡਾ ਡ੍ਰੀਮ ਹਾਊਸ ਹੈ ਕਿ ਕੱਲ ਨੂੰ ਮੇਰੇ ਕੋਲ ਪੈਸਾ ਆਏਗਾ ਤਾਂ ਮੈਂ ਇਹ ਘਰ ਇਸ ਤਰ੍ਹਾਂ ਦਾ ਬਣਾਵਾਂਗਾ, ਉਹ ਤੁਸੀਂ ਨਾ ਇੱਕ ਫੋਟੋ ਲੈ ਕੇ ਉਹ ਆਪਣੇ ਵੈਸਟ ਕਾਰਨਰ ਤੇ ਲਗਾ ਦਿਓ, ਪੱਛਮ ਕਾਰਨਰ ਦੇ, ਘਰ ਦੇ ਕਾਰਨਰ ਤੇ ਲਗਾ ਦਿਓ। ਦੇਖੋ, ਔਰ ਉਸ ਨੂੰ ਰੋਜ਼ ਦੇਖੋ ਫੋਟੋ ਨੂੰ, 6 ਮਹੀਨੇ ਦੇ ਅੰਦਰ ਅੰਦਰ ਕਿਧਰੋਂ ਵੀ ਵਸੀਲਾ ਬਣੇਗਾ, ਤੁਹਾਡੇ ਘਰ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਹੋ ਜਾਏਗਾ। ਇਹ ਅੱਜ ਦੀ ਵੀਡੀਓ ਦਾ ਟੌਪਿਕ ਨਹੀਂ ਸੀ, ਪਰ ਉਹ ਇੱਛਾਵਾਂ ਪੂਰੀਆਂ ਕਰਨ ਵਾਲਾ ਕੋਨਾ ਆਇਆ ਨਾ ਤੇ ਮੇਰੇ ਦਿਮਾਗ 'ਚ ਆ ਗਿਆ ਤੇ ਮੈਂ ਕਿਹਾ ਚਲੋ ਤੁਹਾਨੂੰ ਦੱਸ ਦਿੰਦੀ ਹਾਂ। ਇਸ ਦੇ ਉੱਤੇ ਮੈਂ ਡਿਟੇਲ ਵਿੱਚ ਵੀਡੀਓ ਬਣਾ ਦੇਵਾਂਗੀ, ਪਰ ਹਾਲੇ ਇਹ ਤੁਹਾਨੂੰ ਇੱਕ ਟਿਪ ਦੇ ਦਿੱਤਾ ਹੈ। ਤੇ ਹੁਣ ਆਪਾਂ ਗੱਲ ਕਰ ਰਹੇ ਸੀ ਤੇਲ ਦੇ ਪੀਪੇ ਦੀ, ਠੀਕ ਹੈ। 15 ਲੀਟਰ ਤੇਲ ਦਾ ਪੀਪਾ ਲਿਆਓ, ਕੋਈ ਵੀ ਤੇਲ ਹੋਵੇ, ਉਹਦੇ ਨਾਲ ਕੋਈ ਦਿੱਕਤ ਨਹੀਂ ਹੈ। ਉਸ ਨੂੰ ਤੁਸੀਂ ਰੱਖ ਦੇਣਾ ਹੈ ਵੈਸਟ, ਪੱਛਮ ਕਾਰਨਰ ਦੇ ਉੱਤੇ, ਠੀਕ ਹੈ। ਹੁਣ ਇਸ ਦਾ ਮੈਂ ਤੁਹਾਨੂੰ ਲੌਜਿਕ ਵੀ ਦੱਸ ਦਿੰਦੀ ਹਾਂ। ਹੁਣ ਤੇਲ ਕੀ ਹੈ? ਉਹ ਸ਼ਨੀ ਨੂੰ ਪ੍ਰੈਜ਼ੈਂਟ ਕਰਦਾ ਹੈ ਔਰ ਪੀਪਾ ਜਿਹੜਾ ਹੈ ਉਹ ਲੋਹਾ ਹੈ, ਉਹ ਵੀ ਸ਼ਨੀ ਨੂੰ ਪ੍ਰੈਜ਼ੈਂਟ ਕਰਦਾ ਹੈ। ਤੇ ਹੁਣ ਸ਼ਨੀ ਜੋ ਹੈ ਉਹ ਸ਼ਨੀ ਸ਼ਨੀ ਸਲੋ ਸਲੋ ਸਾਨੂੰ ਕੀ ਕਰਦਾ ਹੈ? ਫਾਇਦਾ ਦਿੰਦਾ ਹੈ, ਆਪਣੇ ਕਰਮ ਚੰਗੇ ਹੋਣ ਤਾਂ। ਹੁਣ ਇਹ ਜਿਹੜਾ ਤੇਲ ਦਾ ਪੀਪਾ ਹੈ, ਇਹਦੇ ਅੰਦਰ ਲਿਕੁਇਡ ਹੈ ਤੇ ਲਿਕੁਇਡਿਟੀ ਦਾ ਮਾਲਿਕ ਕੌਣ ਹੈ? ਵਰੁਣ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਮਿਲ ਕੇ, ਔਰ ਇਹਦਾ ਸ਼ੇਪ ਕੀ ਹੈ? ਠੀਕ ਹੈ, ਅਰਥ ਸ਼ੇਪ ਹੈ ਇਹਦੀ ਅੰਦਰ ਵੀ ਔਰ ਬਾਹਰ ਵੀ। ਤੇ ਇਹ ਸਾਰੀਆਂ ਚੀਜ਼ਾਂ ਮਿਲ ਕੇ, ਔਰ ਕਾਰਨਰ ਤੇ ਕਿਹੜਾ ਰੱਖ ਦਿੱਤਾ ਅਸੀਂ? ਵੈਸਟ ਕਾਰਨਰ ਤੇ, ਪੱਛਮ ਕਾਰਨਰ ਤੇ ਰੱਖਤਾ। ਇਹ ਸਾਰੀਆਂ ਚੀਜ਼ਾਂ ਮਿਲ ਕੇ ਤੁਹਾਨੂੰ ਲਾਭ ਦੇਣ ਵਾਲੀਆਂ ਹਨ, ਫਾਇਦਾ ਦੇਣ ਵਾਲੀਆਂ ਹਨ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਹੈ, ਜਿਹੜਾ ਪੀਪਾ ਹੈ ਉਹਦਾ ਢੱਕਣ ਖੋਲ ਕੇ ਰੱਖਣਾ। ਐ ਨਹੀਂ ਕਿ ਸੀਲ ਪੈਕ ਤੁਸੀਂ ਉੱਥੇ ਰੱਖ ਦੇਣਾ ਹੈ, ਖੋਲ ਕੇ ਢੱਕਣ ਉੱਤੇ ਲਗਾਣਾ ਹੀ ਹੈ, ਬੰਦ ਵੀ ਕਰਨਾ ਹੈ, ਪਰ ਉਸ ਨੂੰ ਖੋਲ ਦੇਣਾ ਹੈ, ਫਿਰ ਉੱਤੇ ਰੱਖ ਦੇਣਾ ਹੈ। ਮੈਂ ਕਹਿ ਰਹੀ ਹਾਂ ਕਿ ਤੁਸੀਂ ਵਿਸ਼ਵਾਸ ਨਾਲ ਜੇ ਇਹ ਕਰ ਲਿਆ ਤਾਂ ਤੁਹਾਡੇ ਘਰ ਵਿੱਚ ਕੋਈ ਵੀ, ਜੇ ਤੁਸੀਂ ਬਿਜ਼ਨਸ ਨਵਾਂ ਸ਼ੁਰੂ ਕਰਨਾ ਚਾਹ ਰਹੇ ਹੋ ਤਾਂ ਉਹਦੇ ਵਿੱਚ ਪੋ ਬਾਰਾ ਹੋ ਜਾਏਗੀ, ਸਮਝ ਜਾਣਾ ਪੈਸਾ ਹੀ ਪੈਸਾ ਆਏਗਾ, ਉਹ ਬਿਜ਼ਨਸ ਚੱਲਣਾ ਹੀ ਹੈ, ਠੀਕ ਹੈ। ਜਾਂ ਫਿਰ ਤੁਸੀਂ ਬਿਜ਼ਨਸ ਸ਼ੁਰੂ ਕੀਤਾ ਹੋਇਆ ਹੈ, ਉਹ ਠੱਪ ਪਿਆ ਹੈ, ਉਹ ਤੁਹਾਡਾ ਸ਼ੁਰੂ ਹੋ ਜਾਏਗਾ, ਇੱਕਦਮ ਇੰਨੇ ਜ਼ਿਆਦਾ ਕਸਟਮਰ ਆਣਗੇ। ਕੋਈ ਵੀ ਵਸੀਲਾ ਪੈਸੇ ਆਉਣ ਦਾ ਬਣੇਗਾ ਹੀ ਬਣੇਗਾ। ਤੁਹਾਡੇ ਜੋ ਕਰਜ਼ੇ ਹੈ ਉਹ ਖਤਮ ਹੋ ਜਾਣਗੇ। ਜਿਸ ਵੇਲੇ ਤੁਹਾਡੀ ਇਹ ਸਾਰੀਆਂ ਪ੍ਰੋਬਲਮਸ ਦੂਰ ਹੋ ਜਾਣਗੀਆਂ, ਉਸ ਵੇਲੇ ਤੁਸੀਂ ਇਹ ਪੀਪਾ ਚੁੱਕ ਕੇ ਆਪਣੀ ਰਸੋਈ ਵਿੱਚ ਲੈ ਆਓ ਤੇ ਉਸ ਨੂੰ ਵਰਤ ਲੈਣਾ। ਵਰਤੋ, ਕੋਈ ਪ੍ਰੋਬਲਮ ਨਹੀਂ ਹੈ, ਪਰ ਪਹਿਲੇ ਉੱਥੇ ਰੱਖ ਦਿਓ ਜਿੱਥੇ ਤੁਹਾਡੀਆਂ ਇੱਛਾਵਾਂ ਪੂਰੀਆਂ ਹੋਣੀਆਂ। ਠੀਕ ਹੈ, ਸਾਰਾ ਕੁਝ ਅੱਛੀ ਤਰ੍ਹਾਂ ਸਮਝ ਆ ਗਿਆ? ਜੇ ਕੁਝ ਵੀ ਤੁਹਾਨੂੰ ਸਮਝ ਨਹੀਂ ਆਂਦਾ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੈਂ ਕਮੈਂਟ ਦਾ ਜਵਾਬ ਤੁਹਾਨੂੰ ਜ਼ਰੂਰ ਦਿੰਦੀ ਹਾਂ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਟਾਈਮ ਮਿਲਦਾ ਹੈ ਜੀ।
ਬਸ ਰੱਖਣਾ ਇੱਥੇ ਪੀਪਾ ਹੀ ਹੈ, ਲੋਹੇ ਦਾ ਪੀਪਾ, ਠੀਕ ਹੈ। ਇਹ ਨਹੀਂ ਹੈ ਕਿ ਆਪਾਂ ਕਹੀਏ 15 ਲੀਟਰ ਦੇ ਅੱਜ ਕੱਲ੍ਹ ਪਲਾਸਟਿਕ ਦੇ ਵੀ ਕੈਨੀਆਂ ਆਉਂਦੀਆਂ ਨੇ, ਹੈ ਨਾ, ਉਹ ਰੱਖ ਦਈਏ, ਨਹੀਂ, ਉਹ ਨਹੀਂ ਰੱਖਣੀਆਂ ਹਨ, ਕਿਉਂਕਿ ਅਸੀਂ ਸ਼ਨੀ ਹੈ, ਸ਼ਨੀ ਦਾ ਸਾਲ ਹੈ, ਸ਼ਨੀ ਨੂੰ ਅਸੀਂ ਖੁਸ਼ ਕਰਨਾ ਹੈ। ਤੇ ਇੱਥੇ ਤੇਲ ਦਾ ਪੀਪਾ ਅਸੀਂ ਭਰ ਕੇ ਰੱਖ ਦਿੱਤਾ ਹੈ। ਅੱਛਾ, ਇੱਥੇ ਇੱਕ ਗੱਲ ਹੋਰ ਦੱਸ ਦੇਵਾਂਗੀ, ਜੇਕਰ ਤੁਹਾਡੀ ਜੇਬ ਅਲਾਉਡ ਕਰਦੀ ਹੈ, ਵੈਸੇ ਤਾਂ ਤੁਹਾਡੇ ਕੋਲ ਪੈਸਾ ਬਹੁਤ ਆ ਜਾਣਾ ਹੈ, ਤਾਂ ਇਹ ਜਿਹੜਾ ਤੇਲ ਦੇ ਪੀਪੇ ਦਾ ਜਿਹੜਾ ਤੇਲ ਹੈ, ਵੈਸੇ ਤਾਂ ਵਰਤ ਲਓ, ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ। ਜਿਨ੍ਹਾਂ ਨੇ ਨਹੀਂ ਵਰਤਣਾ ਹੈ, ਉਹ ਇਸ ਤੇਲ ਦੇ ਪੀਪੇ ਨੂੰ ਕਿਸੇ ਵੀ ਧਾਰਮਿਕ ਸਥਾਨ ਤੇ, ਮੰਦਿਰ 'ਚ ਜਾਓ, ਗੁਰਦੁਆਰੇ 'ਚ ਜਾਓ, ਕਿਸੇ ਭੰਡਾਰੇ ਵਿੱਚ, ਲੰਗਰ ਵਿੱਚ ਉਹ ਤੇਲ ਦਾ ਪੀਪਾ ਦਾਨ ਵੀ ਕਰ ਸਕਦੇ ਹੋ। ਉਸ ਦੇ ਨਾਲ ਤਾਂ ਹੋਰ ਵੀ ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਆਏਗਾ, ਠੀਕ ਹੈ ਜੀ। ਹੋਰ ਇੱਥੇ ਕੀ ਰਹਿ ਗਿਆ ਦੱਸਣਾ? ਸਮਾਂ, ਕਿਹੜਾ ਦਿਨ? ਦੇਖੋ, ਦਿਨ ਦੀ ਵੈਸੇ ਇਹਦੇ 'ਚ ਕੁਝ ਨਹੀਂ ਹੈ, ਪਰ ਸ਼ਨੀਵਾਰ ਨੂੰ ਜੇ ਤੁਸੀਂ ਇਹ ਪੀਪਾ ਰੱਖ ਦਿੰਦੇ ਹੋ, ਠੀਕ ਹੈ, ਖਰੀਦ ਕੇ ਕਿਸੇ ਦਿਨ ਵੀ ਲਿਆਓ, ਪਰ ਸ਼ਨੀਵਾਰ ਨੂੰ ਜੇ ਇੱਥੇ ਦੀਵਾਰ ਦੇ ਨਾਲ ਕੋਰਨਰ ਵਿੱਚ, ਵੈਸਟ ਕੋਰਨਰ ਵਿੱਚ ਜੇ ਤੇਲ ਦਾ ਪੀਪਾ ਰੱਖ ਦਿੰਦੇ ਹੋ, ਤਾਂ ਹੋਰ ਵੀ ਤੁਹਾਨੂੰ ਬੜਾ ਹੀ ਫਾਇਦਾ ਹੋਏਗਾ। ਤੇ ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤਾਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਵਿੱਚ ਹਾਜ਼ਰੀ ਜ਼ਰੂਰ ਦਿਓ। ਤੁਹਾਡੇ ਲਾਈਕਸ ਔਰ ਕਮੈਂਟ ਸਾਡੇ ਵਾਸਤੇ ਬਹੁਤ ਮਾਇਨੇ ਰੱਖਦੇ ਹਨ, ਬਹੁਤ ਜ਼ਿਆਦਾ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਤੇ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਤੁਹਾਡੀ ਪਰੇਸ਼ਾਨੀਆਂ ਦੇ ਉਪਾਅ ਲੈ ਕੇ ਆਂਦੇ ਹਾਂ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।